ਗ੍ਰੰਥ ਸਹਿ ਮਹਾਰਾਜ ਸਚੇ ਪਾਛਾ ਦੇ ਚਰਨਾਵੇਚ ਇੱਕ ਗ੍ਰੰਥੀ ਸਿੱਧਾ ਗਰਭ ਹੈ ਮਹਾਰਾਜ ਇਹ ਸਾਧੀ ਜੋ ਅ ਸੰਜੋਗ ਹਾਰਤ ਹੈ ਉਹ ਗਿਆਨ ਕੀਤੀ ਜਾੜੀਏ ਇਸ ਗ੍ਰੰਥ ਸਹਿ ਮਹਾਰਾਜ ਇਹ ਨੂੰ ਆਸਾਨ ਬਣਾਉਣ ਦਾ ਸਹਮ ਹੈ ਇਹ ਪੁਰਤਕਾਰ ਦੀ ਧਰਤੀ ਤੇ ਪੂਰਤੋ ਸ਼ਹਿਰ ਦੇ ਵਿੱਚ ਹੈ ਜਿੱਥੇ ਬਾਣਸ ਗ੍ਰੰਥੀ ਸਿੰਘ ਦੀ ਬਤੌਰ ਦੀ ਦੋ ਸਾਲ ਤੋਂ ਨਿਭਾ ਰਿਹਾ ਹੈ ਮਹਾਰਾਜ ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਦੇਸ਼ ਸੰਕਟ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਣਜਾਣ ਸਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਚਾ ਦੇ ਸਿਰ ਦੇ ਉੱਪਰ ਘੋਰੀਆਂ ਹਨ ਉਪਰ ਛੱਤ ਦੇ ਉਪਰ ਸਾਧ ਸਤਿਗੁਰਾਂ ਕੋਲ ਹੈ ਨਾ ਸਤਿਗੁਰੂ ਆਪ ਜੀ ਦੇ ਚਰਨਾਂ ਵਿੱਚ ਸਿੰਘ ਸਾਹਿਬਾਨ ਦੇ ਚਰਨਾਂ ਵਿੱਚ ਬਿਸ਼ੇਨ ਕੀਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਧੋਹ ਜਨ ਲਈਏ ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਪਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤ ਬਾਣੀ ਨਹੀਂ ਹਨ ਇੱਕ ਸਤਿਗੁਰੂ ਸਾਹਿਬ ਉਹ ਜੀਵੀਆਂ ਸਤਨਾਮੂ ਤੇ ਸ਼ਰਾਨ ਦਾ ਸੇਵਨ ਕਰਨ ਵਾਲੇ ਨੂੰ ਘਰ ਦੇ ਪ੍ਰਧਾਨ ਹਨ ਸਤੂ ਸਿੰਘ ਸਾਹਿਬ ਆਰਤੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸੈਡ ਅਕਾਰ ਤੱਕ ਤਾਂ ਪਹੁੰਚੀ ਪਾਵਾਂਗਾ ਤੇ ਅੰਕੂ ਜਵਾਬ ਆਇਆ ਸੀ ਸਤਨਾਮ ਸਿੰਘ ਵਰਗੋਂ ਮੈਂ ਕਈ ਯਤਨ ਤੱਕ ਤਾਂ ਦੇਖੇ ਹਨ ਜੇ ਮਹਾਰਾਜ ਤੇਰੇ ਅਕਾਰ ਤੱਕ ਤਾਂ ਮਰਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਨਾਮ ਸਿੰਘ ਪ੍ਰਧਾਨਾ ਸੋਹਣੀ ਨੇ ਅਕਾਰ ਤੱਕ ਤੁਮੇ ਚੈਲੰਜ ਕੀਤਾ ਹੈ ਤੇਰੇ ਗੁਰੂ ਘਰ ਦੇ ਵੀਰ ਸੇਵਾ ਨਾਲ ਇਤਤ ਨੂੰ ਘਾਹ ਗੜੀਆਂ ਹਨ ਤੇਰੇ ਸਿੱਖ ਨੂੰ ਨੌਕਰੀ ਫਰਜ਼ਾਨ ਜੀ ਤੁਹਾਨੂੰ ਕੀ ਦਿੱਤੀ ਹੈ ਪਾਸ਼ਾ ਦੇ ਉਹਨਾਂ ਦੀ ਤੁਹਾਨੂੰ ਪਤਨ ਵੱਲੋਂ ਤੇਰੇ ਸਿਰਕ ਦਾਹ ਦੀ ਪੱਗਾਉਣ ਦੀ ਧੰਕੀ ਦਿੱਤੀ ਗਈ ਹੈ ਕਿ ਅਸੀਂ ਗੁਰਮੁਖੀ ਸੇ ਗੁਰੂ ਪੱਗਾਉਣ ਲਈਏ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਤੇ ਮੇਰੀ ਪੱਗ ਨਹੀਂ ਹੈ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦੱਸਦੇ ਕਿਥੇ ਆਪਣਾ ਦੁੱਤ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਲੇ ਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪੁਰਨ ਨਹੀਂ ਕੀਤੇ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਦਾ ਹਮਤੋਂ ਸਮਾਨ ਲੈ ਕੇ ਨਾ ਜਾਓ ਗੁਰੂ ਦਾ ਦਰਸਨ ਆਪਣੀਆਂ ਟਿਕਾਣਾਂ ਦੇ ਨਾਲ ਵਿੱਚੋਂ ਕਿਹੜੇ ਦੋਸ਼ ਹੈ ਕਿਉਂ ਜਨਮ ਸਾਹਿਬ ਮਹਾਰਾਜ ਕਿਹੜੇ ਵੀਰ ਦਾ ਫਰਜ਼ ਕਰ ਰਹੇ ਹੰਕਾਰ ਸੋਚੂ ਵੀਰ ਜੀ ਰਾਹੀਂ ਮੈਂ ਅਰਦਾਸ ਕਰਦਾ ਹਾਂ ਕਿ ਇਹ ਅੱਜ ਦੀ ਵੀਡੀਓ ਅੱਜ ਦੀ ਜਿਹੜੀ ਅਰਦਾਸ ਸਾਧਕ ਨੂੰ ਸਿੱਧ ਸਹਿਮਾਨ ਗਿਆਨੀ ਮੇਰੇ ਪਿਓ ਸੇ ਤੱਕ ਪਹੁੰਚਦੀ ਹੋਵੇ ਤੇ ਮੈਨੂੰ ਇਨਸਾਫ਼ ਦਿੱਤਾ ਜਾਵੇ ਸਾਧਕ ਨੂੰ ਗੁਰਮੁਖ ਸਹਿਮਾਰਾ ਗੁਰਮੁਖ ਸਹਿਮਾਰਾ ਸੱਚੇ ਪਾਤਸ਼ਾਹ ਦੇ ਚਰਨਾਵੇ ਚ ਇੱਕ ਗਰੰਧੀ ਸਿੱਧ ਦਾ ਕਰਤ ਹੈ ਮਹਾਰਾਜ ਇਹ ਸਾਥੀ ਜੋ ਅਸੰਯੋਗ ਹਾਲਤ ਹੈ ਉਹ ਗਿਆਨ ਕੀਤੀ ਜਾੜੀਏ ਗੁਰਮੁਖ ਸਹਿਮਾਰਾ

ਆਪ ਵੀ ਦੇ ਚਰਨਾਂ ਦੇ ਸਿੱਧ ਸਹਿਬਾਨ ਦੇ ਚਰਨਾ ਪਛੇੜ ਕੀਏ ਕਿ ਉਹ ਬ੍ਰਹਮ ਸਹਿਮਾਰਾ ਦੀ ਥੋਰ ਜਨ ਲਈਏ ਉੱਥੇ 나ਗ ਸਤੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾਮ ਸਿੰਘ ਹਨ ਸਤੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇੱਕ ਸਤੂ ਸਾਹਿਬ ਉਹ ਦੀਵੀਆਂ ਸਰਗਤਾ ਤਮਾਸੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰੂ ਘਰ ਦੇ ਪ੍ਰਧਾਨ ਹਨ ਸਰਬਰ ਆਪ ਕੀ ਦੇ ਸੇਕ ਸੇਵ ਕਰਨ ਕਿਆ ਸੀ ਕਿ ਮੈਂ ਦਰਬਾਰ ਸਹਿਬ ਅਕਾਲ ਪਤਿਵਾਰ ਦੀ ਜੀ ਪਾਵਾਂਗਾ ਤੇ ਅਗੋਂ ਜਵਾਬ ਆਇਆ ਸੀ ਸਤਨਾਮ ਸਿੰਘ ਵਰਨੋਂ ਮੈਂ ਕਈ ਅਕਾਲ ਤਖਤ ਦੇਖੇ ਹਨ ਜੇ ਮਹਾਰਾਜ ਤੇਰੇ ਅਕਾਲ ਤਖਤ ਤੱਕ ਤੱਕ ਕੋਈ ਚੈਰਜ ਨਹੀਂ ਕਰ ਸਕਿਆ ਪਰ ਇਸ ਸਤਨਾਮ ਸਿੰਘ ਪਤਾਨਾ ਸੂਨੀ ਨੇ ਅਕਾਲ ਤਖਤ ਨੂੰ ਹੀ ਚਾਰਜ ਕੀਤਾ ਹੈ ਤੇਰੇ ਗੁਰੂ ਘਰ ਦੇ ਵੀਰ ਸੇਵਾ ਨਾਲ ਇਤਤ ਨੂੰ ਗਾਣ ਗਈਆਂ ਹਨ ਤੇਰੇ ਸੇਕ ਨੂੰ ਨੌਂਦੀ ਤੋਂ ਨਗਨ ਦੀ ਤੰਕੀ ਦਿੱਤੀ ਏ بادشاہ ਤੇ ਉਹਨਾਂ ਦੀ ਤੁਹਾਨੂੰ ਪਤਨੀ ਵੱਲੋਂ ਤੇਰੇ ਸਿਰ 'ਤੇ ਦਾਸ ਦੀ ਪੱਗ ਰਾਉਣ ਦੀ ਤੰਕੀ ਦਿੱਤੀ ਗਈ ਏ ਕਿ ਅਸੀਂ ਗੁਰਮੁਖ ਸਿੰਘ ਵੀ ਪੱਗ ਫਰਾੜਨੀ ਏ ਗੁਰੂ ਗ੍ਰੰਥ ਸਾਹਿਬ ਜੀ ਤੇਰੀ ਇੱਕ ਮੇਰੀ ਪੱਗ ਨਹੀਂ ਏ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਮ ਦੀ ਪੱਗ ਹੈ ਅਸੀਂ ਦੱਸੋ ਕਿੱਥੇ ਆਪਣਾ ਦੁੱਧ ਖੋਲੀਏ ਕਿਉਂਕਿ ਸਾਡੇ ਸਰਤੇ ਕੇ ਮਸਾਂਦਰ ਖਾਏ ਹਨ ਜਿਨ੍ਹਾਂ ਨੂੰ ਬਾੜੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਧ ਪਰਾਂ ਦੀ ਕੀਤੀ ਸਤਿਗੁਰੂ ਸਾਡਾ ਕੀ ਦੋਸ਼ ਹੈ ਸਾਡਾ ਇਹ ਦੋਸ਼ ਹੈ ਕਿ ਗੁਰੂ ਤੋਂ ਸਮਾਨ ਲੈ ਕੇ ਨਾ ਲਾਓ ਸਤਿਗੁਰੂ ਕਰਤਾ ਸਬਾਨ ਆਪਣੀ ਨਿਕਾਣਾ ਦੇ ਨਾਲ ਜੋ ਇਹ ਬੋਲ ਹੈ ਗੁਰੂ ਜਨਮ ਸਹਿਬ ਮਹਾਰਾਜ ਤੇਰੇ ਰਹੀਰ ਦਾ ਫਰਜ਼ ਕਰ ਰਹਿਨ ਕਰ ਉਸ ਲਈ ਰਾਈ ਨੇ ਅਰਦਾਸ ਕਰਦਾ ਵਾ ਕਿ ਤੇ ਅਰਜ ਦੀ ਵੀਡੀਓ ਅੱਜ ਦੀ ਜਿਹੜੀ ਅਰਦਾਸ ਸਤਿਗੁਰੂ ਸਿੰਘ ਸਹਿਬਾਨ ਗਿਆਨੀ ਨਗਰ ਯੂਸੇ ਤੱਕ ਪਹੁੰਚਦੀ ਹੋਵੇ ਤੇ ਨੂੰ ਸਾਰ ਸੁੱਤਾ ਜਾਵੇ ਸਤਿਗੁਰੂ ਜਨਮ ਸਹਿਬ ਮਹਾਰਾਜ